ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ 9 ਗਾਵਾਂ ਲੈ ਕੇ ਆਏ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ, ਨੰਬਰ ਸਕਰੀਨ ਤੇ ਚੱਲੂਗਾ।
ਜਰਸੀਆਂ ਸ਼ੁਰੂ ਕਰ।
ਅੱਜ ਦੇ ਵੀਡੀਓ 'ਚ ਤੁਹਾਡੇ ਵਾਸਤੇ ਜਰਸੀ ਵੀ ਆ, ਕ੍ਰੋਸ ਵੀ ਆ, HF ਵੀ ਆ, ਹਰੇਕ ਪ੍ਰਕਾਰ ਦੇ ਨਗੀਨੇ ਹੀ ਮਿਲਣਗੇ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਂ ਜੀ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
7901755663।
ਠੀਕ ਹੈ ਵੀਰੇ। ਨੌ ਨਾਗਾ ਜੀ ਅੱਜ ਕਿੱਧਰੋਂ ਸ਼ੁਰੂ ਕਰਨਾ ਵੀਰੇ?
ਹਾਂਜੀ, 9-10 ਨਾ ਗਈ। ਆਪਣੇ ਕੋਲ ਜਰਸੀਆਂ ਵਹਿੜਾਂ ਬਹੁਤ ਚੰਗੀਆਂ ਅੱਜ ਪੰਜਾਬ ਵਾਲੀਆਂ, ਇਹਨਾਂ ਤੋਂ ਸ਼ੁਰੂ ਕਰਨੇ।
ਟੌਪ ਟੂ ਟੌਪ ਹੈ, ਇਧਰੋਂ ਸ਼ੁਰੂ ਕਰ ਲਾ। ਸੂਆ ਕਿੰਨਵਾਂ ਜੀ ਇਹਦਾ?
ਇਹ ਜੀ ਵੱਛੀ ਪਲੂਣ ਦੱਸਿਆ ਮਾਲਕਾਂ ਨੇ ਜਦੋਂ ਲਈ ਆ, ਦੰਦੋਂ ਬਈ ਯਾਰ ਛਿੱਗ ਦੇ ਝੱਕਦੀ ਆ।
ਦੰਦੋ ਜੀ। ਠੀਕ ਹੈ ਜੀ, ਚੰਗੀ ਆ, ਵਜਨ ਬੁਜਨ ਵਾਲੀ ਆ, ਬਾਕੀ ਸੋਹਣੀ ਫੇਸ ਕੁਆਲਿਟੀ ਆ।
ਹਾਂਜੀ,
ਕਿੰਨੇ ਦਿਨ ਲੈ ਜੂ ਵੀਰੇ ਹਜੇ ਡੇਟ ਮੁਤਾਬਕ?
ਦਿਨ 7 ਦੱਸਿਆ ਜੀ। ਹਾਂਜੀ
ਠੀਕ ਆ, ਨਿੱਗਰ ਆ, ਬਾਕੀ ਸੋਹਣਾ ਹਵਾਨਾ, ਫਿਟਨੈਸ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ, ਫੋੜ ਸ਼ੰਗ ਭੂਰਾ ਵੀ ਨੀ, ਠੰਡੀ ਸੀਲ ਪੂਰੀ ਆ। 7 ਤੋਂ ਹਜੇ 8 ਦਿਨ ਪਏ ਆ, 7-8 ਦਿਨਾਂ ਤੱਕ ਤਾਂ ਤਿਆਰੀ ਵੀ ਕਰਮ ਵਾਲੀ ਨੇ ਪੂਰੀ ਸੋਹਣੀ ਕਰ ਲੈਣੀ ਆ। ਸੋਹਣਾ ਗੁਲਾਬੀ ਥਣ ਆ, ਮੋਟਾ ਹੱਥੀ ਚਵਾਈ ਵਾਲਾ, ਫੋੜ ਸ਼ੰਗ ਭੋਰਾ ਵੀ ਨੀ ਜੀ, ਬਾਕੀ ਸੀਲ ਸਲਾਗਾ, ਸੋਹਣੀ ਪੰਜਾਬ ਵਾਲੀ ਜਰਸੀ ਵੀਰੇ।
ਹਾਂਜੀ, ਪੰਜਾਬ ਵਾਲੀ
ਠੀਕ ਆ ਵੀਰੇ, ਬਾਕੀ ਹਵਾਨੇ ਦੀ ਬਿਊਟੀ ਤੁਸੀਂ ਚੈੱਕ ਕਰਾ ਦਿੰਦੇ, ਗਿੱਠ ਵਾਂਗੂ ਢਿੱਲ ਪਈ, ਮਾੜੀ ਜਿਹੀ ਢਿੱਲ ਚੈੱਕ ਕਰਾ ਦੀ ਵੀਰੇ ਹਵਾਨੇ 'ਚ।
ਬਹੁਤ ਵੱਛੀ ਦਾ ਹਜੇ ਤਾਂ ਬਾਹਲੀ ਬਾਨੀ ਬਈ।
ਲਓ ਜੀ, ਠੀਕ ਆ। ਜਾਇਜ਼ ਜੀ ਡਿਮਾਂਡ, ਜਿਹੜੇ ਲੈਣੇ ਆ ਉਹੀ ਆਫਰ ਦੱਸਿਓ ਜੀ ਮੁੱਲ।
ਯਾਰ ਮੁੱਲ ਕਰਾਉਣ ਨੂੰ ਵੱਛੀ ਨਿੱਗਰ ਦਾ ਮੈਂ 60 62 ਕਰੀ ਜਾਵਾਂ, ਠੀਕ ਆ, ਵਿਕੇ ਨੇ ਤਾਂ ਵੀ ਜਾਣਾ, ਫਿਰ ਅਗਲਾ ਕਸਾਈ ਕਰੀ ਜਾਊ, ਕੋਈ ਫਾਇਦਾ ਨਹੀਂ।
ਠੀਕ ਆ, ਹਾਂ
ਇਹ ਵੀਰੇ ਵੈਸੇ ਮੁੱਲ ਕੋਹ ਕਰਾ 58,000 ਦੀ ਵੱਛੀ ਦੇਵਾਂ, ਮਾੜਾ ਮੋਟਾ ਬਣਦਾ ਹੋ।
ਹੋ ਜੂ ਮਾਨਤਾਨ। ਜਾਇਜ਼ ਡਿਮਾਂਡ ਆ, 58,000 ਦੀ ਵੱਛੀ ਦੇ ਦਾਂਗੇ।
ਕੰਨੀ ਵਾਲੀ ਖੋਲ,
ਬਿਊਟੀ ਬਹੁਤ ਚੰਗੀ ਆ।
ਕੰਨੀ ਵਾਲੀ
2 ਨੰਬਰ ਨਾਗ ਵੀ ਖੋਲ ਲਈ ਵੀਰੇ, ਇਹ ਵੀ ਗੱਭਣੀ ਆ ਤੇ ਡਾਲਿਆਂ ਤੇ ਹੀ ਆ, ਤਿਆਰੀ ਬਹੁਤ ਸੋਹਣੀ ਆ।
2 ਨੰਬਰ ਜਮਾਂ ਤਿਆਰ ਵੱਛੀ ਆ, ਡਾਲਿਆਂ ਤੇ ਜਮਾਂ।
ਪਹਿਲਾਂ ਤਾਂ ਹਵਾਨਾ ਚੈੱਕ ਕਰੋ, ਆਹ ਦੇਖੋ ਵੇਂਜ ਵੀਰੇ, ਐਂਡ ਭਰਿਆ ਪਿਆ, ਬਾਹਰ ਨੂੰ ਲਿਆਈ ਵੀਰੇ। ਸੂਆ ਕਿੰਨਾ ਜੀ?
ਸੂਆ ਦੂਜਾ ਜੀ, 6 ਦੰਦ ਮੂੰਹ ਤੋਂ ਵੱਛੀ।
ਮੂੰਹ ਤੋਂ ਛੇ ਦੰਦ ਦਾ, ਸੂਆ ਦੂਜਾ ਜੀ।
ਹਾਂਜੀ,
ਕਿੰਨਾ ਪਿਆ ਜੂ ਕਰਮ ਵਾਲੀ?
ਦੁੱਧ ਬਈ ਇਹ ਪਿਆਊਗੀ ਜਾਨੀ ਪਹਿਲੇ ਸੂਏ ਦਿੱਤਾ 16 ਲੀਟਰ ਵੱਛੀ ਨੇ।
ਠੀਕ ਆ, ਇੱਕ ਤੀਰ ਤਾਂ
ਬਾਕੀ ਇੱਕ ਗੱਲ ਹੋਰ ਆ ਬਰਾੜਾ, ਆਪਾਂ ਵੀਡੀਓ ਦੇ ਮਾਧਿਅਮ ਰਾਹੀਂ ਕਹਿੰਦੇ ਆ, ਕੱਲੀ ਕੱਲੀ ਗਾਂ ਜਿਹੜੀਆਂ ਜਰਸੀਆਂ ਹੋਈਆਂ, ਕੱਲੀ ਕੱਲੀ ਗਾਂ ਦੀ ਅਗਲਿਆਂ ਦੇ ਘਰ ਦੀ ਵੀਡੀਓ ਜਿਹੜਾ ਲਊਗਾ ਉਹਨਾਂ ਨੂੰ ਦੇਵਾਂਗੇ।
ਹੂੰ ਹੂੰ ਪ੍ਰੋਪਰ ਮਿਲੂਗੀ।
ਆਏ ਨਾ ਵੀ ਕਿਸੇ ਵਪਾਰੀ ਤੋਂ ਲਿਆਂਗਾ ਹੋਣਗੀਆਂ, ਘਰੇਲੂ ਗਾਂਆਂ ਲਾਈਆਂ, ਅਗਲੇ ਦੇ ਘਰਾਂ ਦੇ ਸੰਗਲਾਂ ਦੀ ਰੱਸਿਆਂ ਦੀ ਵੀਡੀਓ ਆ, ਠੀਕ ਆ ਨਾ, ਪ੍ਰੋਪਰ ਜਮਾਂ ਕੱਲੀ ਕੱਲੀ ਜਰਸੀ ਦੀ।
ਠੀਕ ਆ, ਹਾਂ ਅੱਛਾ, ਪ੍ਰੋਪਰ ਆ। ਠੀਕ ਆ, ਠੀਕ ਆ ਵੀਰੇ,
ਆਏ ਨੀ ਵੀ ਗਾਂਆਂ ਲਿਆਂਦੀਆਂ ਵੀ ਹਿਮਾਚਲ ਵਾਲੀਆਂ ਗਾਂਆਂ ਹੋਣਗੀਆਂ, ਇਹ ਗੱਲ ਦੀ ਗਾਰੰਟੀ ਸਾਬਤ ਕਰਾਂਗੇ ਹੋਰ ਕੱਲੀ ਕੱਲੀ ਗਾਂ ਦੀ।
ਠੀਕ ਆ, ਕੱਲੀ ਕੱਲੀ ਗਾਂ ਦੀ।
ਹਾਂ
ਠੀਕ ਆ, ਥਣਾਂ ਦੀ ਸਾਰੇ ਪਸ਼ੂਆਂ ਦੀ ਗਾਰੰਟੀ ਆ।
ਹਾਂਜੀ,
ਕੋਈ ਸੱਜਣ ਦੂਰੋਂ ਨੇੜੋਂ ਆ ਕੇ ਥਣਾਂ ਚੋਂ ਨਹੀਂ ਗਲਤ ਹੁੰਦਾ ਲੈਣ।
ਥਣਾ ਤੋਂ ਨਹੀਂ ਮੁੜਦਾ।
ਠੀਕ ਆ, 2 ਨੰਬਰ ਦੀ ਡਿਮਾਂਡ।
ਇਹਦਾ ਵੀ 58 ਹੀ ਮੁੱਲ ਆ ਜੀ, ਕੋਈ ਮਾਣ ਤਾਂ ਬਣਦਾ ਵੱਧ ਕਰ ਦਾਂਗੇ।
ਜੋੜਾ ਲੈ ਜੇ। ਚੰਗੀਆਂ ਜਰਸੀਆਂ ਦੋਨੇ, ਕੋਈ ਆਏ ਨਹੀਂ ਕਿ ਚਮਕ ਦਮਕ ਵਾਲੀਆਂ।
ਹਾਂਜੀ, ਬਾਕੀ ਪਿੱਛੋਂ ਲੇਵਾ ਲੂਆ ਵਿਖਾ ਵੈੜ ਦਾ।
ਸਹੀ ਗੱਲ ਆ ਜੀ। ਬਾਕੀ ਤਿਆਰ ਹੀ ਆ, ਇੱਕ ਅੱਧਾ ਦਿਨ ਹੀ ਕੱਢੂਗੀ ਜੀ। ਬਾਕੀ ਹਵਾਨਾ ਚੈੱਕ ਕਰ ਸਕਦਾ, ਚੈੱਕ ਹਵਾਨਾ ਟੌਪ ਦਾ। ਤੇ 3 ਨੰਬਰ ਜਿਹੜੀ ਜਰਸੀ ਆ, ਇਹਨਾਂ ਨਾਲੋਂ ਗਿੱਠ ਉੱਚੀ ਆ।
ਇਹ ਜੀ ਫਾਰਮ ਚੋਂ ਵੈੜ ਲਈ ਆ, ਮਗਰੋਂ ਤਾਂ ਵਿਖਾਈ ਆ ਆਪਾਂ, ਥੋੜਾ ਜਿਹਾ ਤਾਂ ਭਾਅ ਉੱਚਾ ਹੈ।
ਅੱਛਾ, ਠੀਕ ਆ, ਵੱਡੀ ਵਹਿੜ ਆ ਜਾਣੀ ਇਹ।
ਹਾਂ ਹਾਂਜੀ, ਵੱਡੀ ਵੈੜ ਆ।
ਕਿੰਨੀ ਕਪੈਸਿਟੀ ਆ ਦੁੱਧ ਦੀ?
ਇਹਦੀ ਮਿਲਕ ਦੀ ਕਪੈਸਿਟੀ ਬਈ 20 ਲੀਟਰ ਦੀ ਦੱਸਿਆ ਬੰਦਿਆਂ ਨੇ ਪਲੂਨ ਦੀ।
ਅੱਛਾ,
ਬਾਕੀ ਵੱਛੀ ਦੀ ਕੁਆਲਿਟੀ ਚੈੱਕ ਕਰਾ ਦੇ ਆਪ ਹੀ ਵੀ ਕੀ ਸ਼ੈ ਆ ਕੀ ਨਹੀਂ, ਆਪਾਂ ਨੂੰ ਬੋਲਣ ਦੀ ਵੈਸੇ ਲੋੜ ਨਹੀਂ।
ਫੁੱਲ ਜਾਤ ਵੇਲ, ਹਾਈਟ, ਵਜਨ ਸਾਰੇ ਪਾਸੋਂ ਚੰਗੀ।
ਹਾਂਜੀ,
ਕਿੰਨੇ ਦਿਨ ਕੱਢਦੀ ਵੀਰੇ ਹਜੇ?
ਇਹਦੇ 10 ਦਿਨ ਪਰ ਰੋਕ ਲਾ ਕੁਲਜੀਤ ਬਾਈ,
ਹਜੇ 10 ਦਿਨ ਤਾਂ ਬਹੁਤ ਹੁੰਦੇ ਤਿਆਰੀ ਕਰਨ ਵਾਸਤੇ। 20 ਕਿਲੋ ਦੀ ਪਹਿਲੇ ਸੂਏ ਦੀ ਰਿਕਾਰਡ ਆ ਦੁੱਧ ਦਾ, ਤੇ ਇੱਕ ਯਾਰ ਉਮੀਦ ਪਲੱਸ ਦੀ ਆ ਜੀ।
ਮੋੜ ਕੇ ਲਿਆ ਉਰੇ ਫੜਾ ਵੈੜ।
ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਬਾਕੀ ਹਵਾਨਾ ਪੂਰਾ ਫਿਟਨੈਸ ਵਾਲਾ।
HF ਵੈੜ ਜਿੱਡੀ ਵੈੜ ਆ ਕੋਈ, ਉਹ ਵੈੜ ਮਾੜਾ ਵੱਡੀ ਵਿਖਾ ਦੇ ਬਰਾਬਰ ਖੜੀ।
ਸਹੀ ਗੱਲ ਆ, ਬਰਾਬਰ ਵੱਡੀ ਜਰਸੀ ਆ, ਕੋਈ ਆ ਕੇ ਆਏ ਨਹੀਂ ਕਹਿ ਸਕਦਾ ਬਾਈ ਛੋਟੀ ਆ ਇਹ।
ਇੱਥੇ ਬੰਨ ਲਾ ਕੁਲਜੀਤ ਤੇ
ਵੇਲ, ਹਾਈਟ, ਵਜਨ ਦੇ ਪੱਖ ਤੋਂ ਪੂਰੀ ਚੰਗੀ ਆ ਜੀ।
ਛੱਡ ਦੋ, ਕੁਆਲਿਟੀ ਵਿਖਾ।
ਕੱਲੀ ਕੱਚੀ ਕੱਚੀ ਆ ਵੀਰੇ, ਜੇ ਜਮਾ ਡਾਲਿਆਂ ਤੇ ਹੁੰਦੀ ਤਾਂ ਗੱਲਬਾਤ ਹੀ ਹੋਰ ਹੋਣੀ ਸੀਗੀ ਜੀ। ਕਿੰਨੇ ਰੁਪਈਏ ਲੈਣੇ ਆ?
ਇਹਦੀ ਵੀ ਵੀਡੀਓ ਬਕਾਇਦਾ ਆ ਫੋਨ ਦੇ ਵਿੱਚ ਆ, ਠੀਕ ਆ।
ਜਿਹੜਾ ਲੈ ਕੇ ਜਾਊ ਉਹਨੂੰ ਪਾ ਦਾਂਗੇ।
ਹਾਂ ਹਾਂ,
ਠੀਕ ਆ, ਕਿੰਨੇ ਰੁਪਈਏ ਲੈਣ?
ਇਹਦਾ ਮੁੱਲ 75 ਕਰਾ ਲਓ, ਕੁਹ ਕਰਾ ਲਓ, 80 ਕਰਾ ਲਓ, 68,000 ਦੀ ਵੈੜ ਦੇਵਾਂਗੇ।
ਹੂੰ
ਇਹ ਚੋਂ ਬਣਦਾ ਥੋੜਾ ਮੋਟਾ ਮਾਨਤਨ ਹੋਊ, ਮੁੱਲ ਨਹੀਂ ਆਪਾਂ ਕੀਤਾ, ਤੈਨੂੰ ਵੀ ਪਤਾ ਵੱਛੀ ਚੀਜ਼ ਕੀ ਆ।
ਹੂੰ ਥੋੜਾ ਕਰ, ਪਰ ਇਹ ਕੱਚੀ ਕੱਚੀ ਰਹੀ ਆ। ਜਿੱਦੇ ਤਿਆਰ ਹੋ ਗਈ ਉਦੇ ਤਾਂ ਵੀਰੇ ਗੱਲਬਾਤ ਹੀ ਹੋਰ ਹੋਣੀ ਆ। ਵੱਡੀ ਜਰਸੀ ਆ, ਸੋਹਣੀ ਜਰਸੀ, ਪੰਜਾਬ ਵਾਲੀ ਮੰਨ ਲਓ, ਜਿਵੇਂ ਮਰਜ਼ੀ ਮੰਨ ਲਓ, ਵੱਡੀ ਜਰਸੀ ਆ ਜਾਂਦੀ ਆ।
ਹਾਂਜੀ,
ਇੱਕ ਡੱਬੀ ਵੈੜ ਦਿਖਾ ਦਈਏ ਕਿ ਉਧਰੋਂ ਦਿਖਾ ਦਈਏ ਪਹਿਲਾਂ?
ਨਹੀਂ ਪਹਿਲਾਂ ਹੀ ਆਪਣੇ ਕੋਲ ਜਰਸੀਆਂ ਆਈਆਂ, ਅੱਜ ਬਹਿਣਾ ਜ਼ਿਆਦਾ ਆਪਾਂ ਜਰਸੀ ਦੇ ਨਗ।
ਹਜੇ ਪਹਿਲਾਂ ਜਰਸੀ ਦਿਖਾਉਨੇ ਆ ਜੀ।
ਹਾਂ
ਇੱਕ ਆ ਖੜੀ ਆ ਬੜੀ ਬਿਊਟੀਫੁਲ ਜਰਸੀ, ਕਲਰ ਤਾਂ ਆ ਜਾਂਦਾ ਕੌਫੀ, ਤੇ ਜਿਹੜਾ ਬੋਡੀ ਸਟਰਕਚਰ ਬਹੁਤ ਵਧੀਆ ਜੀ ਇਹਦਾ।
ਹਾਂਜੀ, ਇਹ ਦੂਜਾ ਸੂਆ, 6 ਦੰਦ ਵੱਛੀ ਆ ਜੀ।
ਸੂਆ ਕਿੰਨਵਾ? 6 ਦੰਦ, ਚਮਕ ਚੈੱਕ ਕਰ।
ਹਾਂਜੀ, ਇਹ ਜਰਸੀ ਨਹੀਂ ਆਪਾਂ ਕਹਿ ਸਕਦੇ, ਕ੍ਰੋਸ ਜਰਸੀ ਆ, ਐਵੇਂ ਆਪਾਂ ਕਹੀਏ ਕਿ ਕਿਉਂਕਿ ਆਪਣੇ ਕੋਲ ਉਹਦਾ ਹੈ ਹੀ ਨਹੀਂ ਵੀ ਐ ਨਹੀਂ ਵੀ ਏਡੇ ਏਡੇ ਟੋਏ ਪੈਣਗੇ ਜਰਸੀਆਂ ਦੇ ਮੱਥਿਆਂ 'ਚ।
ਇਹ ਕ੍ਰੋਸ ਜਰਸੀ ਚ ਆ ਜਾਂਦੇ, ਪਰ ਚਮਕ ਦਮਕ ਬਹੁਤ ਆ ਬੈਠ ਦੇ। ਠੀਕ ਆ,
ਆਪਣੇ ਕੋਲ ਪੰਜਾਬ ਵਾਲੀਆਂ ਜਰਸੀਆਂ, ਇਹ ਦੂਜੀਆਂ ਨਹੀਂ ਆ, ਠੀਕ ਆ ਨਾ।
ਠੀਕ ਆ। ਆ ਹਵਾਨੇ ਦੀ ਬਿਊਟੀ ਚੈੱਕ ਕਰ ਲਓ ਜੀ, ਪੂਰੀ ਟੌਪ ਦਾ ਹਵਾਨਾ, ਫਿਟਨੈਸ ਵਾਲਾ।
ਰੋਕ ਲਾ ਬਾਈ।
ਬਾਕੀ ਚੈੱਕ ਕਰ ਸਕਦੇ ਹੋ। ਕਿੰਨੇ ਦਿਨ ਕੱਢਦੀ ਹੈ ਵੀਰੇ ਹਜੇ?
ਦਿਨ 7 ਤੋਂ 8 ਪਏ ਜੀ।
ਹਜੇ ਠੀਕ ਹੈ ਜੀ।
ਹਾਂਜੀ ਹਾਂਜੀ, 20 ਲੀਟਰ ਦੁੱਧ ਦੀ ਗਾਰੰਟੀ ਦੀ ਆਈ ਆ, ਗਾਰੰਟੀ ਦੇ ਦਾਂਗੇ 18 ਲੀਟਰ ਦੀ।
ਕਿੰਨਾ ਤੇ ਆਜੂ ਕਰਨ? ਗਾਰੰਟੀ ਵਾਲਾ ਕੰਮ ਹੀ ਆ, ਦੇ ਦੂ ਵੀਰੇ।
ਹਾਂ, ਮੋੜ ਲਿਆ।
ਵੱਡੀ ਆ ਵੈੜ, ਕੋਈ ਐ ਨਹੀਂ ਛੋਟੀ ਆ, ਮੋੜ ਲਿਆਈ ਵੀਰੇ। ਸੰਭੀ ਪਲੀ ਵੀ ਪੂਰੀ ਚੰਗੀ ਆ। ਟੱਚ ਕ੍ਰੋਸ ਦਾ ਆ ਜਾਂਦਾ ਜਰਸੀ, ਚਾਹੇ ਤੁਸੀਂ ਮੰਨ ਕੇ ਲੈ ਜਾਓ, ਚਾਹੇ ਕ੍ਰੋਸ ਮੰਨ ਕੇ ਲੈ ਜਾਓ। ਮਿਲਕ ਵੇਨ ਚੈੱਕ ਕਰ ਸਕਦੇ ਹੋ, ਰੱਸੇ ਵਰਗੀ ਆਉਂਦੀ, ਪੂਰੀ ਸਟਰੋਂਗ। ਥਣ ਪੂਰਾ ਹੱਥੀ ਚਵਾਈ ਵਾਲਾ, ਫਿਟਨੈਸ ਵਾਲਾ ਹਵਾਨਾ, ਗਿੱਠ ਵਾਂਗੂ ਤਾਂ ਹਵਾਨਾ ਸਟਾਰਟ ਹੋ ਜਾਂਦਾ। ਹਜੇ ਹਫਤਾ ਪਿਆ ਤੇ ਹਫਤੇ ਤੱਕ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਬਈ ਜਿੰਨਾ ਕਰਮ ਵਾਲੀ ਤਿਆਰ ਕਰੀ ਬੈਠੀ ਆ, ਇਦੋਂ ਡਬਲ ਹੀ ਹੋਣਾ।
ਹਾਂਜੀ,
ਜਾਇਜ਼ ਡਿਮਾਂਡ ਲੈਣੇ ਜਿਹੜੇ?
ਬਸ ਜਿਹੜੇ ਲੈਣੇ ਆ ਬਰਾੜਾ ਉਹ ਹੀ, ਇਹਦਾ ਐਵੇਂ ਭਕਾਈ ਵਾਲਾ ਕੰਮ ਕਰਨਾ ਨਹੀਂਗਾ, ਠੀਕ ਆ। 68,000 ਦੀ ਹੋਈ ਇਹ ਦੇ ਦਾਂਗੇ।
ਜੋੜਾ 68 68 ਵਾਲਾ ਹੋ ਜੂ ਥੋੜਾ ਜਿਹਾ।
ਹਾਂ, ਮਾੜਾ ਮੋਟਾ ਬਣਦਾ ਮਾਣ ਤਾਣ ਹੋਊਗਾ।
ਠੀਕ ਆ।
ਪਰ ਵੱਛੀਆਂ ਇੱਕ ਤੁਹਾਨੂੰ ਦੱਸ ਦੇਣਾ ਆਪਾਂ ਭੈਣਾਂ ਭਰਾਵਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਐ ਨਾ ਕਹਿ ਦੇਣ ਵੀ ਵੀਡੀਓ ਤੇ ਵੱਡੀਆਂ ਲੱਗਦੀਆਂ, ਇੱਥੇ ਛੋਟੀਆਂ ਲੱਗਣਗੀਆਂ।
ਨਾ ਨਾ ਨਾ,
ਜਿਹੜੀਆਂ ਚੀਜ਼ਾਂ ਹੈਗੀਆਂ ਆ ਕੇ ਮੁੱਲ ਮੰਗਦੇ ਆ ਤਾਂ ਚੀਜ਼ਾਂ 'ਚ ਵੀ ਕੋਈ ਦਮ ਹੋਊਗਾ।
ਆਪਾਂ ਇਹ ਨਹੀਂ ਕਹਿੰਦੇ ਗੱਡੀ ਮੋਟਰਸਾਈਕਲ ਚੱਕਣ ਜਦੋਂ ਇੱਥੋਂ ਆ ਕੇ ਨਹੀਂ ਮੁੜਦਾ, ਕਿਉਂਕਿ ਜਿਹੜੀਆਂ ਜਰਸੀਆਂ ਲੋਕੀ ਲੱਭਦੇ ਆ, ਵੱਡੀਆਂ ਜਰਸੀਆਂ, ਉਹ ਚੀਜ਼ ਆ।
ਹਾਂ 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 ਵੀ ਹਾਂ ਹਾਂ, ਵੀ ਚੀਜ਼ 'ਚ ਦਮ ਆ, ਮੁੱਲ ਵੀ ਤਾਂ ਏ।
ਮੁੱਲ ਬਾਕੀ ਵੀਰੇ ਚੰਗੀ ਚੀਜ਼ ਦੀ,
ਬਾਕੀ ਤੈਨੂੰ ਵੀ ਪਤਾ ਆਪਾਂ ਜੇ 40 ਵਾਲੀ ਤਾਂ ਆਪਾਂ 40 ਵੀ ਮੰਗਦੇ ਆ, ਤਾਂ ਆਪਾਂ ਕਿਹੜਾ ਵੀਡੀਓ ਨਹੀਂ ਪਾਉਂਦੇ, 40 ਵਾਲੀ ਤਾਂ 40 ਹੋਊ ਆਪਣਾ।
ਚੰਗੀ ਚੀਜ਼ ਦੀ ਕੀਮਤ ਹਮੇਸ਼ਾ ਚੰਗੀ ਹੁੰਦੀ ਆ।
ਹਾਂਜੀ ਹਾਂਜੀ, ਆਪਾਂ ਇਹਨਾਂ ਦੋ ਦੰਦ ਬੱਚਾ ਸਾਹੀਵਾਲ ਦਾ, ਬਹੁਤ ਨਿੱਗਰ ਹੈ ਜੀ ਵੱਛੀ।
ਚਾਰ ਨਗ ਦਿਖਾਤੇ ਆ, 5 ਨੰਬਰ ਆ ਗਿਆ ਵੀਰੇ। ਨਿੱਗਰ ਬਾਲੀ, ਫੁੱਲ ਨਿੱਗਰ ਆ। ਇੱਧਰ ਅੱਛਾ ਇੱਕ ਹੀ ਸੀ,
ਇਹ ਵੱਛੀ ਜੀ ਕੱਲੀ ਸੀ ਘਰੇ, ਹਾਂ, ਮਾਵਾਂ ਧੀਆਂ ਦੋ ਹੀ ਜਾਨਵਰ ਸੀਗੇ।
ਇਹਦੀ ਸੇਵਾ ਹੀ ਕਰੀ ਗਏ।
ਹਾਂ, ਇਹਦੀ ਸੇਵਾ ਹੀ ਹੋਈ ਵੱਛੀ ਦੀ।
ਠੀਕ ਆ। ਦੰਦੋਂ ਕਿੰਨਾ ਦੱਸਿਆ ਸੀਗਾ?
ਦੰਦੋ ਦੋ ਦੰਦ ਆ ਵੱਛੀ ਰਹੀ ਨਾ, ਬੱਚਾ ਜੀ ਬੱਚਾ ਮਹਾਰਾਜ।
ਬੱਚਾ ਹੀ ਆ ਹਜੇ, ਤੇ ਉਹ ਜਿਹੜੀ ਪਹਿਲਾਂ ਜਰਸੀ ਦਿਖਾਈ ਉਹਦੇ ਜਿੱਡੀ ਆ।
ਹਾਂ, ਉਹਦੇ ਜਿੱਡੀ ਹੈ ਜੀ।
ਠੀਕ ਆ, ਹਜੇ ਬੱਚਾ ਏ, ਹਜੇ ਤਾਂ ਹਾਈਟ ਵਜਨ ਕਰਨਾ।
ਇਹਦੀ ਥਣਾਂ ਦੀ ਵੀ, ਪਲੋਆਂ ਦੀ ਗਾਰੰਟੀ ਹੁੰਦੀ, ਦੂਜਿਆਂ ਦੀ ਵੀ ਗਾਰੰਟੀ ਹੁੰਦੀ।
ਥਣਾ ਦੀ ਗਾਰੰਟੀ ਆ, ਫੁੱਲ ਗਾਰੰਟੀ। ਜ਼ਿਆਦਾ ਹੀ ਨਹੀਂ ਆਉਂਦਾ ਹੁੰਦਾ ਤੇ ਜਾਂ ਫਿਰ ਸਾਰੇ ਚੱਲਦੇ ਹੁੰਦੇ ਹਨਾ।
ਹਾਂ, ਬੰਦ ਵੀਰ। ਹਾਂਜੀ,
ਬਾਕੀ ਨਿੱਗਰ ਆ ਪੂਰੀ, ਠੰਡੀ ਸੀਲ ਆ।
ਬਾਕੀ ਆ ਮਾੜਾ ਬੰਦੇ ਦੇ ਸਿਰ ਬੰਦੇ ਵੱਛੀ।
ਕਿੰਨੇ ਦਿਨ ਕੱਢਦੀ ਆ ਵੀਰੇ ਹਜੇ?
7 ਦਿਨ ਪਏ ਵੀਰ।
ਹਜੇ।
ਹਾਂਜੀ, ਸੀਲ ਇੰਨੀ ਆ ਬਰਾੜਾ ਯਾਰ ਆ
ਅੱਛਾ,
ਵੱਛੀ ਸੀ
ਇੱਥੇ ਜਾਊ ਜੀ ਬੈਠਾ।
ਐ ਬੇਚੈਨ ਤੋਂ ਐ ਲੱਤ ਨਾ ਮਾਰੂ ਐੜ।
ਠੀਕ ਆ।
ਐੜ
ਕਿੰਨੇ ਰੁਪਏ ਇਹਦੇ?
ਇਹਦਾ ਵੀ ਮੇਰੇ
ਹੋ ਗਏ 6 ਨੰਬਰ ਜੀ ਇਹਦਾ।
6 ਨੰਬਰ ਤੇ ਆਪਾਂ ਸੂਈ ਗਾਂ ਵਿਖਾ ਦਈਏ, ਬਾਅਦ ਚ ਸੂਈ ਗਾਂ ਨਾ ਮਗਰ
ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜੀ ਸੂਈ ਆ। ਦੇ ਲੈ ਆਏ ਨਹੀਂ ਕੋ ਹੋ ਜੂਗਾ, ਠੀਕ ਆ ਨਾ।
ਠੀਕ ਆ, ਓਕੇ ਵੀਰੇ। ਠੀਕ ਆ ਜੀ,
ਜੇਰ ਜੱਪੇ ਸਾਰੇ ਕਾਹੇ ਦੀ ਗਾਰੰਟੀ ਹੋ।
ਠੀਕ ਆ। ਤੇ ਕਿੰਨਾ ਬੌਲਾ ਕੱਢਿਆ ਪਹਿਲੀ ਚੁਆਈ ਚ?
ਬੋਲਾ ਜੀ ਤੜਕੇ ਪਹਿਲੀ ਚਵਾਈ ਤੇ 5.5 5 ਲੀਟਰ ਕੱਢਿਆ ਜੀ।
5.5। ਹਜੇ ਵੀ ਹਵਾਨਾ ਪੂਰਾ ਭਰੀ ਫਿਰਦੀ ਆ।
ਹਾਂਜੀ, ਮੈਂ ਕਹਿਣਾ ਵੈੜ ਹੈ ਹੀ ਦੁੱਧ ਵਾਲੀ ਬਈ।
ਕਿੰਨਾ ਪਿਆ ਜੋ?
ਦੁੱਧ ਬਈ ਜਿਹਦੋਂ ਲਈ ਆ ਉਹਨਾਂ ਨੇ 20 ਲੀਟਰ ਦੱਸਿਆ ਪਲੂਨ ਦਾ, 18 ਮੰਨ ਕੇ ਕੋਈ ਭੈਣ ਭਰਾ ਸੌਦਾ ਕਰ ਲੈ।
ਠੀਕ ਆ। ਕ੍ਰੋਸ ਆਗਾ, ਮੱਝਾਂ ਰਗਾ ਪਿਆ ਹੋਊ।
ਕ੍ਰੋਸ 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 ਲੰਮੀ ਤੋਰ ਦੇ ਕੁਲਜੀਤ, ਲੇਵਲ ਲੂਵਲ ਵਿਖਾ ਦੇ ਗੌਰ ਨਾਲ।
ਇੱਧਰ ਨੂੰ ਲਓ ਜੀ, ਚੈੱਕ ਕਰੋ, ਥਣ ਪੂਰਾ ਮੋਟਾ ਲੱਗਿਆ ਵਾ, ਹੱਥੀ ਚਵਾਈ ਵਾਲਾ, ਸੋਹਣਾ ਫਿਟਨੈਸ ਵਾਲਾ ਹਵਾਨਾ।
ਲੈ ਜਾ ਕੁਲਜੀਤ,
ਬਾਕੀ ਫੇਸ ਕੁਆਲਿਟੀ ਸੋਹਣੀ ਆ, ਚਮਕ ਦਮਕ ਵਾਲੀ ਵੈੜ, ਕੋਈ ਆਏ ਨਹੀਂ ਵੀਰੇ, ਲਿੱਸੀ ਨਹੀਂ, ਫਿੱਕੀ ਨਹੀਂ।
ਲੰਮੀ ਤੋਰ ਦੇ।
ਚੈੱਕ ਕਰ ਸਕਦੇ ਹੋ, ਬੱਚਾ ਮਗਰ ਬੱਚਾ ਆ ਜਾਂਦਾ।
ਬੱਚਾ ਜੀ ਬੱਚਾ ਜੀ।
ਠੀਕ ਆ ਜੀ, ਦੀ ਵੀਡੀਓ ਤੁਸੀਂ ਬਾਈ ਕੋਲੋਂ ਲੈ ਸਕਦੇ ਆ।
ਬਾਕੀ ਜਿਹੜੇ ਹਿਸਾਬ ਨਾਲ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ, ਦੇਣ ਦਾ ਹੱਕ ਆ, ਦੇਊ ਮੱਝਾਂ ਵਰਗਾ, ਗਰਮੀ ਨਹੀਂ ਕਰਮ ਵਾਲੀ ਨੇ ਮਨਾਉਣੀ।
ਪੀੜੀ ਕਰਦੇ ਬਾਈ, ਪੀੜੀ ਕਰਦੇ।
ਤੇ ਇਹਦੀ ਡਿਮਾਂਡ ਜੀ?
ਇਹ ਵੈੜ ਜੀ ਆਪਾਂ ਮੁੱਲ ਕਰਾਉਣ ਨੂੰ 62 65 ਕੋਹ ਕਰੋ, 58,000 ਦੀ ਦੇਵਾਂਗੇ।
ਇਹ 58 ਦੀ ਹੋ ਜੂ ਥੋੜਾ ਘਣਾ।
ਹਾਂਜੀ, ਮਾੜਾ ਮੋਟਾ ਹੋ ਜੂ, ਕੋਈ ਧਫੜੀ ਦਾ ਨਿਸ਼ਾਨ ਨਹੀਂ, ਕੁਛ ਨਹੀਂ।
ਠੀਕ ਆ ਵੀਰੇ।
ਆ ਚਿਚੜੀ ਜ਼ਰੂਰ ਸੀਗੀ, ਇਹ ਮਰੀ ਵੀ ਆ। ਹਾਂ ਹਾਂ, ਆਏ ਨਹੀਂ ਵੀ ਕੋਈ ਧੱਫੜ ਦਾ ਨਿਸ਼ਾਨ ਆ, ਠੀਕ ਆ ਨਾ?
ਅੱਛਾ, ਦਵਾਈ ਲਾਤੀ ਦਿਖਾ ਦਿੰਦੇ ਆ।
ਕਈ ਵਾਰ ਵੀਡੀਓ 'ਚ ਧੱਫੜ ਲੱਗਦਾ ਅਗਲੇ ਨੂੰ, ਕੋਈ ਧਫੜੀ ਧੁਫੜੀ ਕੁਛ ਨਹੀਂ, ਜਮਾਂ ਕਲੀਅਰ ਆ।
ਠੀਕ ਆ,
ਚਵਾ ਚੂ ਇੱਕ ਨੰਬਰ ਆ ਜਮਾਂ, ਐਨ ਅੱਖਾਂ ਮੀਚ ਕੇ ਕੋਈ ਜਿੱਥੋਂ ਮਰਜੀ ਆ ਜੇ, ਪੋਲੀ ਧਾਰ ਹੋਊਗੀ ਜਮਾਂ, ਇੱਕ ਸਾਰਾ ਕੁਝ ਕਲੀਅਰ ਆ ਵੈੜ ਦਾ।
ਠੀਕ ਆ ਵੀਰੇ। ਠੀਕ ਆ। 6 ਨਗ ਹੋ ਗਏ, 7 ਕਿਹੜਾ ਦਿਖਾਉਣਾ ਵੀਰੇ?
6 ਨਗ ਹੋ ਗਏ। ਆਹ ਵੈੜ ਵਿਖਾ ਦੇ ਜੀ ਕਾਲੀ,
ਕਾਲੀ ਵੈੜ ਜੀ। ਸੂਆ ਕਿੰਨਾ ਜੀ ਇਹਦਾ?
ਇਹ ਜੀ ਦੂਜਾ ਜੀ।
ਸੂਆ ਦੂਜਾ ਜੀ।
ਹਾਂਜੀ, ਸਮਾਂ ਜੀ ਵੈੜ ਲੈਂਦੀ 5 ਤੋਂ 7 ਦਿਨ ਹੀ।
ਸਮਾਂ ਕਿੰਨਾ ਲੈਂਦੀ ਹੈ ਜੀ? ਨਿੱਗਰ ਆਏ ਵੀ
ਹਾਂਜੀ, ਬੜਾ ਸਾਰੀਆਂ ਚੰਗਾ ਬਰਾੜਾ, ਵੈੜ ਮਾੜੀ ਕੋਈ ਵੀ ਨਹੀਂ ਗੀ ਨਾ।
ਲਿੱਸੀ ਕੋਈ ਨਹੀਂ ਗੀ। ਸਹੀ ਗੱਲ ਆ। ਹਜੇ ਦਿਨ ਜ਼ਰੂਰ ਲੈ ਜੂ ਹਫ਼ਤੇ ਦੇ ਆਸ-ਪਾਸ, ਸਮਾਂ ਸਾਰੀਆਂ ਹੀ ਲੈਂਦੀਆਂ ਨੇ ਜੀ, ਕੋਈ ਇੱਕ ਦੋ ਦਿਨ ਵੱਧ ਸਕਦੇ ਆ, ਘੱਟ ਸਕਦੇ ਆ। ਕਿੰਨਾ ਦੁੱਧ ਪਿਆ ਜੂ ਕਰਮ ਵਾਲੀ?
ਦੁੱਧ ਬਈ 20 ਲੀਟਰ ਦੀ ਗਾਰੰਟੀ ਆ ਜੀ, ਜਮਾਂ ਐਨ ਠੋਕ ਕੇ ਦੇਵਾਂਗੇ, ਸੂਈ ਤੋਂ ਚੋ ਕੇ ਲੈ ਜੀ।
ਫੁੱਲ। ਠੀਕ ਆ ਜੀ। ਸੂਈ ਤੋਂ ਚੋ ਕੇ ਲੈ ਜਾ।
ਹਾਂ
ਰੰਗ ਪ੍ਰਿੰਟ ਦੀ ਵੀ ਕਰਮ ਵਾਲੀ ਚੰਗੀ ਆ, ਵਜਨ ਵਜੂਦ ਦੀ ਵੀ ਕਰਮ ਵਾਲੀ ਚੰਗੀ ਆ, ਨਿੱਗਰ ਵੈੜ ਆ ਵੀਰੇ। ਦੁੱਧ ਚੰਗਾ ਪਾਊਗੀ, ਪਰ ਗਰਮੀ ਦੀ ਰੁੱਤ ਆ, ਦੁੱਧ ਸੇਵਾ ਦਾ ਜਿੰਨੀ ਕੋਈ ਕਰ ਲਊ।
ਹਾਂਜੀ,
ਇਹਦੀ ਕੀ ਡਿਮਾਂਡ ਆ?
ਇਹਦਾ ਵੀ 68,000 ਹੀ।
68,000 ਹੀ ਇਹਦਾ।
ਹਾਂਜੀ ਹਾਂਜੀ,
ਤਿਆਰੀ ਬਹੁਤ ਸੋਹਣੀ ਕਰੀ ਫਿਰਦੀ ਆ। ਥਣ ਵੀ ਪੂਰਾ ਐ ਚਾਰ ਚਾਰ ਉਂਗਲਾਂ ਦਾ, ਕੋਈ ਐ ਨੀ ਗਾ ਵੀਰੇ ਛੋਟਾ, ਆਪਾਂ ਚੈੱਕ ਵੀ ਕਰਵਾ ਦਿੰਨੇ ਆ। ਚਾਰੇ ਥਣ ਇੱਕੋ ਜਿਹੇ ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ। 7 ਨਾਗ ਹੋ ਗਏ ਜੀ। 8 ਨੰਬਰ ਵੈੜ ਕਿਹੜੀ ਵੀਰੇ?
8 ਨੰਬਰ HF ਡੱਬੀ ਟੌਪ ਦਾ ਨਵੀਨ,
ਡੱਬੀ ਵੱਡੀ ਵੈੜ। ਸੂਆ ਕਿੰਨਾ ਜੀ?
ਸੂਆ ਦੂਜਾ ਬਾਈ,
ਠੀਕ ਆ, ਸੂਆ ਦੂਜਾ। ਸਮਾਂ ਕਿੰਨਾ ਲੈਂਦੀ ਆ?
ਸਮਾਂ 10 ਦਿਨ ਲੈ ਬਾਈ।
ਡੇਟ ਮੁਤਾਬਕ ਕਿੰਨਾ ਪਿਆ ਜੂ ਜੀ?
ਹਾਂਜੀ, ਦੁੱਧ 20 ਲੀਟਰ ਇਹਨੇ ਦਿੱਤਾ ਪਲੂਨ ਨੇ।
ਖੁੱਲਾ ਹੀ।
ਹਾਂਜੀ,
ਠੀਕ ਆ, 20 ਲੀਟਰ ਬਾਈ ਦੱਸਦਾ ਕਿ ਖੁੱਲਾ ਹੀ ਪਿਆ ਜੂ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗਿਆ, ਰੰਗ ਪ੍ਰਿੰਟ ਦੀ ਚਮਕ ਵਾਲੀ ਆ, ਵਜਨ ਵਾਲੀ ਆ ਜੀ। ਥਣ ਚਾਰ ਹੀ ਆ, ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਸੋਹਣਾ ਸਾਈਜ਼ ਆ ਥਣਾਂ ਦਾ। ਐਡੀ ਵੈੜ 20 ਲੀਟਰ ਕਹਿੰਦਾ ਵੀ ਕੀ ਆ ਬਈ, ਐਗਤੀਆ ਤਾਂ ਜਾਊ ਪਲੱਸ। ਥਣ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਵੱਡੀ ਵੈੜ ਆ, ਬਾਈ ਦੇ ਮੋਢੇ ਤੋਂ ਵੀ ਤਾਂ ਹੀ ਲੰਘਦੀ ਆ।
ਲੰਮੀ ਲੈ ਜਾ ਬਾਈ, ਅੰਦਰ ਬੰਨ ਦੇ ਉੱਥੇ।
ਕੱਲੀ ਕੱਚੀ ਕੱਚੀ ਆ, ਜਿੱਦਾਂ ਤਿਆਰ ਹੋ ਗਈ ਉਹਦੀ ਤੁਹਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਚੀਜ਼ ਆ।
ਬਾਈ ਜੀ ਵੈੜ ਸਿਆਲ ਹੁੰਦਾ, ਇੱਕ 10 ਦੀ ਵੈੜ ਵਿਕਦੀ ਜਿਹੜੇ ਹਿਸਾਬ ਨਾਲ ਵੱਛੀ ਆ, ਠੀਕ ਆ ਨਾ?
ਹਾਂ, ਰੁੱਤ ਹੀ ਗਰਮੀ ਦੀ ਆ।
ਰੁੱਤ ਗਰਮੀ ਦੀ ਆ, ਵੈੜ ਤਾਂ ਕੋਈ ਓੜਾ ਬੰਨਾ ਹੈ ਨਹੀਂ, ਐਡੀ ਗਾਂ ਕੋਈ ਵੀ ਨਹੀਂ ਆਪਣੇ ਘਰੇ। ਆਪਾਂ ਹੁਣ ਵੀ ਕਹਿੰਦੇ ਸਾਰੀਆਂ ਤੋਂ ਵੱਡੀ ਵੈੜ ਇਹ ਆ।
ਹਾਂ, ਸਾਰਿਆਂ ਨਾਲੋਂ ਵੱਡੀ ਹਾਈਟ, ਸਾਰਿਆਂ ਨਾਲੋਂ ਵੱਡੀ ਆ।
ਹਾਂ,
ਇਹਦੀ ਕੀ ਡਿਮਾਂਡ ਆ?
ਬੱਲ ਲੈਣਾ ਹੀ ਆ ਬਰਾੜਾ, ਮੁੱਲ ਕੋਹ ਕਰਾਲਾ, ਮੁੱਲ 80 ਕੋਹ ਕਰਾਲਾ, 72,000 ਦੀ ਵੈੜ ਦੇਣੀ ਆ।
ਹੂੰ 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 ਹੂੰ
72,000 ਦੇ ਵਿੱਚ ਯਾਨੀ 1000 ਰੁਪਈਆ ਛੋੜ ਕਰੂੰਗਾ।
71 ਫਿਕਸ।
ਹਾਂ,
ਠੀਕ ਆ। ਅੱਗੇ ਉਹ ਕਾਲੀ ਬੈੜ ਵੀਰੇ ਕੱਢ ਲਈ ਬਾਹਰ ਹੀ ਲੈ।
ਕਾਲੀ ਪੈੜ ਕੱਚੀ ਆ ਬਈ, ਉਹਦੀ ਫੇਰ ਪਾ ਦਾਂਗੇ, ਵੀਡੀਓ ਲੰਮੀ ਹੋ ਜਾਂਦੀ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ ਜੀ, ਬਸ ਉਹ
ਗਾਂਆਂ ਆਪਣੇ ਕੋਲ ਜਣੀ ਦੋ ਹੋਰ ਵੀ ਆ ਜਾਣਗੀਆਂ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਹਨੇ ਆਉਣਾ ਆ ਜੇ।
ਜਿਹਨੇ ਆਉਣਾ ਆ ਜਾਓ। ਠੀਕ ਆ। ਬਾਕੀ ਇਹਨਾਂ ਚੋਂ ਕੋਈ ਵੀ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।